ਉਹ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ ਮੂਸੇ ਜੰਮਿਆ ਉਹ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹਟ ਤੇ ਉਹ ਹਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਸਰ ਸਿੱਧੂ ਮੂਸੇ ਦਾ ਗਾਣਾ ਇਦਾਂ ਸੀਗਾ ਵੀ ਮੇਰੇ ਦੋਸਤ ਨੇ ਕਿਹਾ ਸੀਗਾ ਮੈਨੂੰ ਵੀ ਕੋਈ ਸਿੱਧੂ ਮੂਸੇ ਵਾਲੇ ਦਾ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਮੈਂ ਟ੍ਰਿਬਿਊਟ ਦੇਣਾ 29 ਮਈ ਨੂੰ ਤੇ ਸਰ ਉਸ ਤੋਂ ਬਾਅਦ ਚੋ ਗਾਣਾ ਹੋ ਨਹੀਂ ਸਕਿਆ ਪਤਾ ਨਹੀਂ ਉਹਨਾਂ ਨੇ ਕੀ ਕੋਈ ਪ੍ਰੋਬਲਮ ਆ ਗਈ ਹੋਣੀ ਨਹੀਂ ਕੀਤਾ ਉਹ ਸਰ ਉਹ ਇੱਕ ਉਹਨਾਂ ਦੀ ਬਾਇਓਪਿਕੀ ਬਣ ਗਈ ਮੂਸੇ ਵਾਲਾ ਸਾਹਿਬ ਦੀ ਪਿਛਲੇ ਸਾਲ ਸਰ ਮੇਰੇ ਨਾਲ ਟ੍ਰੈਜਡੀ ਹੋ ਗਈ ਸੀ ਨਜ਼ਰ ਬਿਲਕੁਲ ਹੀ ਚਲੀ ਗਈ ਸੀ ਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਰ ਤੰਦੂ ਸਾਹਿਬ ਦਾ ਤਾਂ ਮੈਂ ਵੀ ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਵੀ ਮੇਰੀ ਟ੍ਰੈਜੇਡੀ ਤੋਂ ਪਹਿਲਾਂ ਜਦੋਂ ਲਾਕਡਾਊਨ ਆਇਆ ਉਹਨਾਂ ਉਹਨਾਂ ਸਮੇਂ ਦੇ ਵਿੱਚ ਵੀ ਫੋਨ ਕਰਕੇ ਆਪ ਪੁੱਛਦੇ ਹੁੰਦੇ ਸੀ ਵੀ ਜੇ ਕੇਸੀ ਦੀ ਲੋਡ ਹੋਵੇ ਤਾਂ ਸਾਨੂੰ ਵੀ ਦੱਸੋ ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ ਮੇਰੇ ਚਾਚਾ ਜੀ ਇੱਕ ਸ਼੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਘੱਟੋ ਘਾਟ ਉਹਨਾਂ ਨੇ 18-20 ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੀ ਗੀਤ ਮੇਰਾ ਬੰਦੇ ਪਰਖੇ ਗਏ ਹਰਿੰਦਰ ਸੰਧੂ ਸਾਹਿਬ ਨੇ ਸਾਰਾ ਜੋ ਵੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ ਇਹ ਜੀ ਤੇ ਮੈਨੂੰ ਸਰ ਸੰਧੂ ਸਾਹਿਬ ਦੇ ਨਾਲ ਕਾਫੀ ਦੇਰ ਹੋ ਗਈ 15-16 ਸਾਲ ਹੋ ਗਏ ਕੰਮ ਕਰਦੇ ਨੂੰ ਉਸ ਤੋਂ ਬਾਅਦ ਸਰ ਉੱਥੇ ਮੈਂ ਇਹ ਗਾਣਾ ਲਿਖਾ ਸੀ ਜੀ ਵੀ ਉਹ ਮਾੜੇ ਹਾਲਾਤਾਂ ਦੇ ਵਿੱਚ ਚੰਗਿਆਂ ਮੰਦਿਆਂ ਦਾ ਪਤਾ ਲੱਗ ਜਾਂਦਾ ਕਹਿੰਦੇ ਨੇ ਕਿ ਜ਼ਿੰਦਗੀ ਵਿੱਚ ਆਏ ਉਤਾਰ ਚੜਾਵ ਇਨਸਾਨ ਨੂੰ ਜ਼ਿੰਦਗੀ ਜਿਉਣ ਦਾ ਇੱਕ ਢੰਗ ਸਿਖਾ ਦਿੰਦਾ ਹੈ ਅਤੇ ਜ਼ਿੰਦਗੀ ਵਿੱਚ ਆਇਆ ਔਖਾ ਸਮਾਂ ਆਪਣਿਆਂ ਬੇਗਾਨਿਆਂ ਦੀ ਪਰਖ ਵੀ ਕਰਾ ਦਿੰਦਾ ਹੈ ਫਰੀਦਕੋਟ ਦੇ ਨੌਜਵਾਨ ਅਮਨ ਫਰੀਦਕੋਟੀ ਵੀ ਇਨੀ ਦੀਨੀ ਅਲਜੀਹੇ ਮਾੜੇ ਦੌਰ ਵਿੱਚ ਲੰਘ ਕੇ ਆਇਆ ਹੈ ਜਿਸ ਨੇ ਆਪਣੇ ਓਕੇ ਸਮੇ ਦੇ ਕੋੜੇ ਮਿੱਠੇ ਤਜਰਬਿਆਂ ਨੂੰ ਕਾਗਜ਼ ਦੇ ਪੰਨਿਆਂ ਤੇ ਅਜਿਹਾ ਉਕੇਰਿਆ ਕਿ ਉਹ ਖੂਬਸੂਰਤ ਗੀਤ ਬਣ ਗਿਆ ਉਸੇ ਖੂਬਸੂਰਤ ਗੀਤ ਧੰਵਾਦ ਉਸ ਵਾਹਿਗੁਰੂ ਦਾ ਜੀਨੇ ਦਿੱਤਾ ਮਾੜਾ ਸੰਮਾ ਬੰਦੇ ਪਰਖੇਗੇ ਨੂੰ ਉਸਨੇ ਆਪਣੀ ਦਰਦ ਭਰੀ ਆਵਾਜ਼ ਵਿੱਚ ਗਾ ਕੇ ਇਨੀ ਦੀਨੀ ਸਰੋਤਿਆਂ ਦੀ ਕਚਹਿਰੀ ਵਿੱਚ ਪੇਸ਼ ਕੀਤਾ ਅਮਨ ਫਰੀਦਕੋਟ ਦਾ ਰਹਿਣ ਵਾਲਾ ਨੋਜਵਾ ਨੇ ਜਿਸ ਨੂੰ ਗਾਉਣ ਦਾ ਸ਼ੌਂਕ ਬਚਪਨ ਤੋਂ ਹੀ ਸੀ ਪਰ ਘਰ ਦੀ ਗਰੀਬੀ ਨੇ ਉਸ ਨੂੰ ਗਾਇਕਾਂ ਦੇ ਨਾਲ ਸਾਜ਼ ਵਜਾਉਣ ਵਾਲਾ ਸਾਜੇਂਦਾ ਬਣਾ ਦਿੱਤਾ ਹਾਲੇ ਉਸਨੇ ਆਪਣੀ ਗਾਇਕੀ ਦਾ ਸਫ਼ਰ ਸ਼ੁਰੂ ਕਰਨਾ ਹੀ ਸੀ ਕਿ ਉਸ ਨੂੰ ਗੰਭੀਰ ਬਿਮਾਰੀ ਨੇ ਘੇਰ ਲਿਆ ਇੱਕੋ ਸਮੇਂ ਅਚਾਨਕ ਅਮਨ ਦੀਆਂ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ ਤੇ ਨਾਲ ਹੀ ਇੱਕ ਗੁਰਦੇ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਇੱਕ ਪਾਸੇ ਘਰ ਦੀ ਗਰੀਬੀ ਤੇ ਦੂਜੇ ਪਾਸੇ ਬਿਮਾਰੀ ਕਾਰਨ ਕੰਮ ਬੰਦ ਹੋ ਗਿਆ ਅਤੇ ਇਲਾਜ ਦਾ ਖਰਚਾ ਸਿਰ ਤੇ ਆਣ ਪਿਆ ਜੀਵੇ ਕਿਨੇ ਯਾਰਾ ਦੋਸਤਾ ਅਤੇ ਪੰਜਾਬੀ ਗਾਇਕ ਹਰਿੰਦਰ ਸੰਧੂ ਦੇ ਸਹਿਯੋਗ ਸਦਕਾ ਅਮਨ ਦਾ ਇਲਾਜ ਪੀਜੀਆ ਚੰਡੀਗੜ੍ਹ ਵਿੱਚ ਚੱਲਿਆ ਅਤੇ ਕਰੀਬ 4 ਮਹੀਨੇ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਅਮਨ ਨੂੰ ਕਾਫੀ ਹੱਦ ਤੱਕ ਆਰਾਮ ਹੋਇਆ ਡਾਕਟਰਾਂ ਦਾ ਕਹਿਣਾ ਹੈ ਕਿ ਇਲਾਜ ਲੰਮਾ ਚੱਲ ਸਕਦਾ ਹੈ ਠੀਕ ਹੋਣ ਤੋਂ ਬਾਅਦ ਇਨੀ ਦਿਨੀ ਅਮਨ ਦਾ ਇੱਕ ਗੀਤ ਸੋਸ਼ਲ ਮੀਡੀਆ ਤੇ ਕਾਫੀ ਮਕਬੂਲ ਹੋ ਰਿਹਾ ਇਸ ਗੀਤ ਵਿੱਚ ਅਮਨ ਨੇ ਆਪਣੇ ਇਸ ਮਾੜੇ ਦੋਸਤ ਨੂੰ ਲਿਖਿਆ ਇਸਨਾਲ ਹਿਦਾਜ਼ਿੰ ਨੇ ਆ ਕਿ ਅਮਨ ਨੇ ਪੰਜਾਬੀ ਗਾਇਕ ਸਿੱਧੂ ਮਸੇਵਾਲੇ ਦੀ ਵਾਰ ਵੀ ਲਿਖੀ ਐ ਜ਼ਰਾ ਇੱਕ ਵਾਰ ਤੂੰ ਹੰਨ ਵੀ ਉਹ ਵਾਰ ਸੁਣਾ ਦਿਨੇ ਆ ਡੇਲੀ ਪੋਸਟ ਪੰਜਾਬੀ ਦੇ ਲਈ ਫਰੀਦਕੋਟ ਤੋਂ ਗੁਰਜੀਤ ਸਿੰਘ ਰੋਮਾਨ ਦੀ ਰਿਪੋਰਟ ਓ ਮੂਸੇ ਜੰਮਿਆ ਸਿੱਧੂ ਪੁੱਤ ਮਾਂ ਦਾ ਬਈ ਮੂਸੇ ਜੰਮਿਆ ਓ ਜੰਮਿਆ ਸਿੱਧੂ ਪੁੱਤ ਮਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹੱਟ ਤੇ ਓ ਹੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਬਈ ਜਿਹੜੇ ਮਾੜਾ ਚੰਗਾ ਉਹ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਵਿੱਚੋਂ ਵਿੱਚ ਫੈਨ ਸੁਣਦੇ ਜੱਟ ਦੇ ਉਹ ਹੀ ਕਾਂਚੇ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ ਕਾਂਚੇ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ ਸਰ ਗੀਤ ਮੇਰਾ ਬੰਦੇ ਪਰਖੇ ਗਏ ਹਰਿੰਦਰ ਸੰਧੂ ਸਾਹਿਬ ਨੇ ਸਾਰਾ ਜੋ ਵੀ ਉਹਨਾਂ ਦੀ ਪ੍ਰੈਜੈਂਟੇਸ਼ਨ ਹੈ ਇਹ ਜੀ ਤੇ ਮੈਨੂੰ ਸਰ ਸੰਧੂ ਸਾਹਿਬ ਦੇ ਨਾਲ ਕਾਫੀ ਦੇਰ ਹੋ ਗਈ 15 16 ਸਾਲ ਹੋ ਗਿਆ ਕੰਮ ਕਰਦੇ ਨੂੰ ਤੇ ਪਿਛਲੇ ਸਾਲ ਸਰ ਮੇਰੇ ਨਾਲ ਟਰਾਜੇਡੀ ਹੋ ਗਈ ਸੀ ਨਜ਼ਰ ਬਿਲਕੁਲ ਹੀ ਚਲੀ ਗਈ ਸੀ ਤੇ ਚਲੋ ਉੱਥੇ ਸਰਜਰੀ ਹੋਈ ਮੇਰੀ ਤੇ ਇੱਕ ਕਿਡਨੀ ਡੈਮੇਜ ਹੋ ਗਈ ਸੀ ਸਾਰੇ ਤੇ ਉਹਦੇ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਫੇਸ ਕਰਨੀ ਪਈ ਮੈਨੂੰ ਤੇ ਉਦੋਂ ਬਾਅਦ ਸਰ ਉੱਥੇ ਮੈਂ ਇਹ ਗਾਣਾ ਲਿਖਿਆ ਸੀਗਾ ਜੀ ਵੀ ਉਹ ਮਾੜੇ ਹਾਲਾਤਾਂ ਦੇ ਵਿੱਚ ਚੰਗਿਆਂ ਮੰਦਿਆਂ ਦਾ ਪਤਾ ਲੱਗ ਜਾਂਦਾ ਹੈ ਨਾ ਜੀ ਮਾੜਾ ਵਕਤ ਵੀ ਕੁਝ ਨਾ ਕੁਝ ਸਿਖਾ ਕੇ ਜ਼ਰੂਰ ਜਾਂਦਾ ਤੇ ਸਰ ਉਦੋਂ ਲਿਖਿਆ ਸੀ ਗਾਣਾ ਇਹ ਜੀ ਅਮਨ ਆਪਣੀ ਗਾਇਕੀ ਦੇ ਸਫ਼ਰ ਬਾਰੇ ਆਪਣੇ ਬਾਰੇ ਥੋੜੀ ਜਾਣਕਾਰੀ ਜ਼ਰੂਰ ਦਿਓ ਦਸ਼ਕਨ ਸਰ ਗਾਇਕੀ ਸਾਡੇ ਬਲੱਡ ਜੀ ਹੈ ਜੀ ਚਾਚੇ ਦਾਦੇ ਪਰਦਾਦੇ ਮੇਰੇ ਚਾਚਾ ਜੀ ਇੱਕ ਸ਼੍ਰੀ ਕੁਲਦੀਪ ਮਾਨਕ ਸਾਹਿਬ ਦੇ ਨਾਲ ਬੈਂਜੋ ਪਲੇ ਕਰਦੇ ਹੁੰਦੇ ਸੀ ਘੱਟੋ ਘੱਟ ਉਹਨਾਂ ਨੇ 18-20 ਸਾਲ ਉਹਨਾਂ ਦੇ ਨਾਲ ਬੈਂਜੋ ਪਲੇ ਕੀਤੀ ਸੰਗੀਤ ਤਾਂ ਬਲੱਡ ਜੀ ਹੈ ਜੀ ਕੁਦਰਤ ਦੀ ਦੇਣੀ ਹੈ ਜੀ ਇਹ ਜਿਆਦਾ ਮੈਂ ਵੀ ਬਹੁਤ ਜਿਆਦਾ ਸਿੱਖ ਨਹੀਂ ਸਕਿਆ ਕਿਉਂਕਿ ਹਾਲਾਤ ਕਰਦੇ ਉਦਾਂ ਦੇ ਸੀ ਜਦੋਂ ਅਸੀਂ ਪਿੰਡ ਛੱਡ ਕੇ ਸ਼ਹਿਰ ਇੱਥੇ ਰਸਣ ਲੱਗੇ ਵੀ ਆ ਕੇ ਤੇ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਚੌਥੀ ਪੰਜਵੀਂ ਵਿੱਚ ਪੜਦਾ ਹੁੰਦਾ ਸੀ ਜੀ ਉਦੋਂ ਮੈਂ ਸਿੱਖਿਆ ਸਿਹਰੇ ਗਾਉਣ ਗਾ ਕੇ ਆਪ ਦੇ ਘਰ ਦਾ ਗੁਜ਼ਾਰਾ ਵੀ ਚਲਾਉਣਾ ਤੇ ਨਾਲ ਫਿਰ ਮੈਂ ਸਿੰਗਰ ਆਪਣੇ ਬਲਤੀ ਹਰਮਾਲਾ ਜੀ ਜਿਨ੍ਹਾਂ ਦਾ ਇੱਕ ਗਾਣਾ ਬਹੁਤ ਫੇਮਸ ਹੋਇਆ ਸੀਗਾ ਜੀ ਕੁੱਕੂ ਰਾਣਾ ਰੋਂਦਾ ਉਹ ਉਦੋਂ ਉਹਨਾਂ ਦਾ ਵਧੀਆ ਨਾਮ ਸੀਗਾ ਜੀ ਤੇ ਉਹਨਾਂ ਦੇ ਨਾਲ ਵੀ ਮੈਂ ਗਾਉਣ ਜਾਂਦਾ ਹੁੰਦਾ ਸੀ ਫਿਰ ਉਸ ਤੋਂ ਬਾਅਦ ਸਰ ਮੈਂ ਮਿਊਜ਼ੀਸ਼ਨ ਲਾਈਨ ਦੇ ਵਿੱਚ ਆ ਗਿਆ ਤੇ ਮਿਊਜ਼ੀਸ਼ਨ ਲਾਈਨ ਦੇ ਵਿੱਚ ਕਿਉਂਕਿ ਘਰ ਤਾਂ ਚਲਾਉਣਾ ਸੀਗਾ ਫੇਰੀ ਸਿੰਗਿੰਗ ਲਾਈਨ ਦੇ ਵਿੱਚ ਉਹਨਾਂ ਕੋਈ ਹੈ ਨਹੀਂ ਸੀਗਾ ਜੀ ਉਦੋਂ ਵੀ ਆਪਦੇ ਗਾਣੇ ਰਿਕਾਰਡ ਕਰ ਸਕੇ ਪਰ ਹੁਣ ਸਾਰਾ ਕੁਝ ਹੋਣਾ ਸੀਗਾ ਤੇ ਮੇਰੇ ਨਾਲ ਟ੍ਰੈਜੇਡੀ ਹੋ ਗਈ ਤੇ ਉੱਥੇ ਗਾਣਾ ਲਿਖਿਆ ਸੀਗਾ ਸੰਧੂ ਸਾਹਿਬ ਦੀ ਬਦੌਲਤ ਇਹ ਗਾਣਾ ਆਇਆ ਜੀ ਕਿਸ ਨੇ ਕਿਹੜੇ ਕਿਹੜੇ ਲੋਕਾਂ ਨੇ ਸਾਥ ਦਿੱਤਾ ਜਦੋਂ ਦੇਖੋ ਘਰ ਦੇ ਹਾਲਾਤ ਤੁਹਾਡੇ ਉਹ ਜਿਹੇ ਸੀਗੇ ਕਮਾਈ ਵਾਲੇ ਤੁਸੀਂ ਇਕੱਲੇ ਸੀਗੇ ਤਾਂ ਖਰਚਾ ਬਹੁਤ ਹੋ ਜਾਂਦਾ ਪੀਜੀਆਈ ਦੇ ਵਿੱਚ ਵੀ ਰਹੇ ਹੋ ਹੋਰ ਹਸਪਤਾਲਾਂ 'ਚ ਵੀ ਇਲਾ ਤਾਂ ਕਿਨੇ ਕਿਨੇ ਸਾਥ ਦਿੱਤਾ ਰੁਣਾ ਸਰ ਸਾਥ ਸਪੈਸ਼ਲੀ ਜਿਹੜਾ ਹੈਗਾ ਵੀ ਸੰਤੂ ਸਾਹਿਬ ਦਾ ਤਾਂ ਮੈਂ ਵੀ ਉਹ ਤਾਂ ਉਹਨਾਂ ਨੇ ਤਾਂ ਪਹਿਲਾਂ ਵੀ ਮੇਰੀ ਟ੍ਰੈਜੇਡੀ ਤੋਂ ਪਹਿਲਾਂ ਜਦੋਂ ਲਾਕਡਾਊਨ ਆਇਆ ਉਹਨਾਂ ਉਹਨਾਂ ਸਮੇਂ ਦੇ ਵਿੱਚ ਵੀ ਫੋਨ ਕਰਕੇ ਆਪ ਪੁੱਛਦੇ ਹੁੰਦੇ ਸੀ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਵੀ ਦੱਸੋ ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ ਤੇ ਐਤਕੀ ਜਦੋਂ ਆਹ ਮੁਸੀਬਤ ਪਈ ਸਰ ਉਹਨਾਂ ਨੇ ਹੀ ਸਭ ਕੁਝ ਮੈਨੂੰ ਅੱਜ ਤੱਕ ਵੀ ਯਾਦ ਆ ਵੀ ਉਹ ਕਹਿੰਦੇ ਸੀ ਵੀ ਤੈਨੂੰ ਕੁਝ ਨਹੀਂ ਹੋਣ ਦੇਣਗੇ ਪੈਸੇ ਵੱਲੋਂ ਵੀ ਤੂੰ ਹੌਸਲਾ ਨਾ ਹਾਰੀ ਬਸ ਤੇ ਸਰ ਇਦਾਂ ਸੀਗਾ ਵੀ ਕੁਝ ਸੱਜਣ ਮਿੱਤਰ ਦੋਸਤ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਪਰ ਆਪ ਦਾ ਜੇ ਸਕੇ ਖੂਨ ਦੇ ਰਿਸ਼ਤੇਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਸਰ ਵੀ ਮੇਰੇ ਵੀ ਮੇਰੀ ਵਾਈਫ ਤੇ ਬੇਟਾ ਉਹਨਾਂ ਨੇ ਸਾਥ ਦਿੱਤਾ ਉਹੋ ਹੀ ਉੱਥੇ ਮੇਰਾ ਜਿੰਨਾ ਵੀ ਉਹਨਾਂ ਨੇ ਬਹੁਤ ਵੀ ਪਰੇਸ਼ਾਨੀਆਂ ਉੱਥੇ ਕੱਟੀਆਂ ਸਰ ਹੋਰ ਤਾਂ ਇੱਕ ਮੇਰਾ ਜੱਸਾ ਮੇਰੀ ਮਾਸੀ ਦਾ ਮੁੰਡਾ ਸਰ ਉਹਨੇ ਮੇਰਾ ਬਹੁਤ ਸਾਥ ਦਿੱਤਾ ਤੇ ਸੱਜਣ ਮਿੱਤਰ ਕੁਝ ਸੀਗੇ ਜਿਨ੍ਹਾਂ ਨੇ ਸਾਥ ਦਿੱਤਾ ਤੇ ਹੁਣ ਜਿਹੜਾ ਨਵੇਂ ਗਾਇਕ ਆ ਰਹੇ ਆ ਹੁਣ ਨਵੇਂ ਸਾਡੇ ਗਾਣੇ ਆ ਰਹੇ ਨੇ ਹਾਂਜੀ ਉਹਦਾ ਰਿਸਪੌਂਸ ਮਿਲ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦੇ ਸੀ ਸਰ ਗਾਣੇ ਨੂੰ ਰਿਸਪੌਂਸ ਮੈਂ ਤਾਂ ਸਰ ਫੋਨ ਦੇ ਉੱਤੇ ਮੈਂ ਦੇਖ ਨਹੀਂ ਸਕਦਾ ਕਿਉਂਕਿ ਮੈਨੂੰ ਵੀ ਫੋਨ ਦੀ ਡਿਸਪਲੇ ਦੇ ਉੱਤੇ ਇਹਨਾਂ ਦਿਖਦਾ ਨਹੀਂ ਹੈ ਜਾਈ ਤੇ ਰਿਸਪੌਂਸ ਸੁਣਦਿਆਂ ਵੀ ਵਧੀਆ ਸੰਦੇਸ ਸਾਹਿਬ ਦੱਸ ਰਹੇ ਸੀਗੇ ਵੀ ਗਾਣਾ ਠੀਕ ਗਰੋ ਕਰ ਰਿਹਾ ਗਾਣਾ ਜੀ ਤੇ ਉਸ ਤੋਂ ਅੱਗੇ ਦਾ ਸਰ ਇਹ ਆ ਵੀ ਅੱਗੇ ਵੀ ਦਰਸ਼ਕਾਂ ਨੂੰ ਇਹੀ ਅਪੀਲ ਹੈ ਵੀ ਮੇਰੀ ਬੇਨਤੀ ਆ ਵੀ ਗਾਣਾ ਸੁਣੋ ਸਪੋਰਟ ਕਰੋ ਜੇ ਕਿਸੇ ਨੂੰ ਗਾਣਾ ਵੀ ਚਾਹੀਦਾ ਹੋਵੇ ਤੇ ਮੈਂ ਸਰ ਵੀ ਆਈਡੀਆ ਲਿਖ ਵੀ ਲੈਣਾ ਹੈਗਾ ਮੇਰੇ ਕੋਲ ਗਾਣੇ ਲਿਖੇ ਵੀ ਹੈਗੇ ਆ ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਮੇਰੇ ਤੱਕ ਵੀ ਮੇਰੇ ਨਾਲ ਕੋਈ ਆਦਾ ਰਾਬਤਾ ਕਰ ਸਕਦਾ ਜੀ ਇੱਕ ਤੁਸੀਂ ਸਿੱਧੂ ਮੂਸੇ ਵਾਲੇ ਬਾਰੇ ਕਿਉਂ ਲਿਖਿਆ ਸੀਗਾ ਉਹਦੇ ਬਾਰੇ ਉਹ ਤੇ ਬਹੁਤ ਸਾਡੇ ਨਾਲ ਸਾਂਝ ਗੁਰਖੜੇ ਕਰੀਏ ਸਰ ਉਹ ਸਿੱਧੂ ਮੂਸੇਵਾਲੇ ਦਾ ਗਾਣਾ ਇਦਾਂ ਸੀਗਾ ਵੀ ਮੇਰੇ ਦੋਸਤ ਨੇ ਕਿਹਾ ਸੀਗਾ ਮੈਨੂੰ ਵੀ ਕੋਈ ਸਿੱਧੂ ਮੂਸੇ ਵਾਲੇ ਦਾ ਕੋਈ ਨਾ ਕੋਈ ਚੀਜ਼ ਬਣਾ ਕੇ ਦੇ ਮੈਂ ਟ੍ਰਿਬਿਊਟ ਦੇਣਾ 29 ਮਈ ਨੂੰ ਤੇ ਸਰ ਉਸ ਤੋਂ ਬਾਅਦ ਚ ਉਹ ਗਾਣਾ ਹੋ ਨਹੀਂ ਸਕਿਆ ਪਤਾ ਨਹੀਂ ਉਹਨਾਂ ਨੇ ਕੀ ਕੋਈ ਪ੍ਰੋਬਲਮ ਆ ਗਈ ਹੋਣੀ ਨਹੀਂ ਕੀਤਾ ਉਹ ਸਰ ਉਹ ਇੱਕ ਉਹਨਾਂ ਦੀ ਬਾਇਓਪੀਕੀ ਬਣ ਗਈ ਮੂਸੇ ਵਾਲਾ ਸਾਹਿਬ ਦੀ ਉਹ ਲਿਖਿਆ ਸੀ ਸਰ ਉਹ ਲਿਖਿਆ ਸੀਗਾ ਜੀ ਮੈਂ ਸੁਣਾ ਦਿੰਨਾ ਤੁਹਾਨੂੰ ਉਹ ਮੂਸੇ ਜੰਮਿਆ ਸਿੱਧੂ ਪੁੱਤਾਂ ਦਾ ਬਈ ਮੂਸੇ ਜੰਮਿਆ ਉਹ ਜੰਮਿਆ ਸਿੱਧੂ ਪੁੱਤਾਂ ਦਾ ਐਸੇ ਪੁੱਤ ਮੁੱਲ ਮਿਲਦੇ ਨਾ ਹਟ ਤੇ ਉਹ ਹਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ ਉਹ ਜਿਹੜੇ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ ਉਹਈ ਜਿਹੜੇ ਮਾੜਾ ਚੰਗਾ ਉਮਰਾ ਚੰਗਾ ਬੋਲਦਾ ਸਿੱਧੂ ਨੂੰ ਵਿੱਚੋਂ ਵਿੱਚ ਫੈਨ ਸੁਣਦੇ ਜੱਟ ਦੇ ਉਹ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ